ਮਸਾਂ ਹੀ ਇੱਕ ਮਹੀਨਾ ਹੀ ਦਵਾਈ ਖਾਧੀ ਅਸੀਂ, ਜਿਹਦੇ ਨਾਲ ਫਿਰ ਸਾਨੂੰ ਪ੍ਰੈਗਨੈਂਸੀ ਪੋਜ਼ਿਟਿਵ ਆ ਗਈ।
ਇੱਕ ਮਹੀਨੇ ਦੀ ਦਵਾਈ ਦੇ ਵਿੱਚ ਵਿੱਚ।
ਇੱਕ ਮਹੀਨੇ ਦੀ ਦਵਾਈ ਨਾਲ।
ਠੀਕ ਆ ਬਾਈ, ਪਹਿਲਾ ਬੱਚਾ ਆਗਾ, ਆ ਫਿਰਦਾ ਦਿਖਾ ਦੇ ਭਰਾਵਾ। ਇਹ ਕਿੰਨੇ ਸਾਲ ਦਾ ਹੋ ਗਿਆ ਭੈਣੇ?
2.25 ਸਾਲ ਦਾ।
2.25 ਸਾਲ ਦਾ। ਤੇ ਦੂਜਾ ਬੱਚਾ ਹੈਗਾ, ਇਹ ਕਿੰਨੇ ਸਾਲ ਦਾ ਹੈਗਾ?
ਹਾਂਜੀ, ਦੂਜਾ। ਇਹ 6 ਮਹੀਨਿਆਂ ਦਾ।
ਇਹ ਹਜੇ 6 ਮਹੀਨਿਆਂ ਦਾ ਹੀ ਆ। ਕਿੰਨੇ ਸਾਲ ਦਾ ਹੋ ਗਿਆ ਹੁਣ ਬੱਚਾ ਇਹ ਆਪਣਾ? ਇਹ 1 ਸਾਲ 2 ਮਹੀਨਿਆਂ ਦਾ।
1 ਸਾਲ 2 ਮਹੀਨੇ ਦਾ। 2 ਮਹੀਨੇ ਦਾ, ਹਾਂਜੀ।
ਯਾਨੀ ਕਿ ਪਹਿਲਾਂ ਵਾਲੀ ਛੋਟੀ ਦੋ ਗੁੜੀਆਂ ਤੋਂ ਬਾਅਦ ਇਹ 12 ਸਾਲ ਬਾਅਦ ਹੋਇਆ।
ਹਾਂਜੀ, 12 ਸਾਲ ਬਾਅਦ ਵੀਰੇ, ਹਾਂਜੀ।
12 ਸਾਲ ਬਾਅਦ ਵੀਰੇ।
12 ਸਾਲ ਬਾਅਦ ਦੇਖ ਲਓ ਬਾਈ, ਜਿਵੇਂ ਆਪਾਂ ਕਹਿੰਦੇ ਵੀ ਰੂੜੀ ਦੀ ਵੀ ਸੁਣੀ ਜਾਂਦੀ ਆ, ਉਹ ਇੱਕ ਵਾਕਿਆ ਹੋਇਆ। ਤੇ ਉਦੋਂ ਬਾਅਦ ਬਾਈ ਤਰਲੋਚਨ ਸਿੰਘ ਨੇ ਕੈਨੇਡਾ, ਅਮਰੀਕਾ ਦੇ ਵਿੱਚ ਹੋਰ ਪਤਾ ਨਹੀਂ ਕਿੱਥੇ ਕਿੱਥੇ ਦਵਾਈਆਂ ਡਾਕਟਰ ਸਾਹਿਬ ਤੋਂ ਕੋਰੀਅਰ ਕਰਵਾਤੀਆਂ। ਬਾਈ ਕਹਿੰਦਾ ਕਈ ਵਾਰ ਤਾਂ ਨਾ ਅਗਲੇ ਨੂੰ ਬਾਹਰੋਂ ਬੈਠਿਆਂ ਨੂੰ ਕਹਿ ਜਾਂਦੇ ਵੀ ਡਾਕਟਰ ਸਾਹਿਬ ਨੂੰ ਪੈਸੇ ਪਾ ਦਿਓ, ਕੋਰੀਅਰ ਦਾ ਖਰਚਾ ਪਾ ਦਿਓ, ਵੀ ਦਵਾਈ ਤੁਹਾਡੇ ਤੱਕ ਪਹੁੰਚ ਜੂਗੀ। ਪਰ ਤੁਸੀਂ ਕਰਨਾ ਕੀ ਆ, ਤੁਸੀਂ ਕਿਸੇ ਵੀ ਕੰਟਰੀ ਦੇ ਕੋਨੇ 'ਚ ਬੈਠੇ ਹੋ, ਤੁਹਾਡੇ ਜਿਹੜੇ ਟੈਸਟ ਹੋਏ ਨੇਗੇ ਉਹਨਾਂ ਦੀਆਂ ਰਿਪੋਰਟਾਂ ਉੱਪਰ ਦਿੱਤੇ ਹੋਏ ਨੰਬਰ ਤੇ WhatsApp ਕਰ ਦਿਓ, ਤੁਹਾਨੂੰ ਬਾਈ ਜਿਹੜੀ ਦਵਾਈ ਆ ਪਹੁੰਚ ਜੂਗੀ। ਤੇ ਬਾਈ ਕਿੰਨੀਆਂ ਕੁ ਬੰਦੇ ਨੂੰ ਘੱਟੋ ਘੱਟ ਤੁਸੀਂ ਦਵਾਈਆਂ ਉਹ ਕਰਵਾ ਦੀਆਂ?
ਮੈਂ 17-18 ਜਣਿਆਂ ਨੂੰ ਦਵਾਤੀ ਵੀਰੇ।
17-18 ਜਣਿਆਂ ਨੂੰ, ਸਾਰਿਆਂ ਦੇ ਪੋਜ਼ਿਟਿਵ ਨੇ?
ਹਾਂਜੀ, ਸਾਰਿਆਂ ਦੇ ਪੋਜ਼ਿਟਿਵ ਨੇ।
ਠੀਕ ਹੈ,
ਦੋ ਬੇਟੀਆਂ ਸੀ ਪਹਿਲਾਂ, ਉਸ ਤੋਂ ਬਾਅਦ 11 ਸਾਲ ਪ੍ਰੈਗਨੈਂਸੀ ਨਹੀਂ ਹੋਈ।
ਠੀਕ ਹੈ।
ਹਾਂਜੀ।
ਜਾਣੀ ਕਿ ਜਿਵੇਂ ਆਪਾਂ ਕਹਿੰਦੇ ਵੀ ਕਈ ਵਾਰ ਜਿਵੇਂ ਦੋ ਬੱਚੇ ਹੋ ਗਏ ਜਾਂ ਇੱਕ ਬੱਚਾ ਹੋ ਗਿਆ, ਉਦੋਂ ਬਾਅਦ ਮੁੜ ਕੇ 11 ਸਾਲ ਪ੍ਰੈਗਨੈਂਸੀ ਨਹੀਂ ਹੋਈ।
ਨਹੀਂ ਹੋਈ ਵੀਰੇ। ਬਹੁਤ ਥਾਵੇਂ ਮੈਡੀਸਨਾਂ ਲਈਆਂ, ਬਹੁਤ ਹਸਪੀਟਲਾਂ 'ਚ ਗਏ, ਕਿਤੋਂ ਨਹੀਂ ਹੋਈ।
ਠੀਕ ਹੈ, ਆਪਾਂ ਕਿਸੇ ਹਸਪੀਟਲ ਦਾ ਨਾਂ ਨਹੀਂ ਲੈਣਾ ਵੀਡੀਓ ਦੇ ਵਿੱਚ।
ਹਾਂਜੀ, ਸਾਰੇ ਮਹਿੰਗੇ ਤੋਂ ਚੰਡੀਗੜ੍ਹ ਤੱਕ ਜਾਇਆ ਸੀ ਵੀਰੇ।
ਜਾਣੀ ਕਹੀਏ ਬਾਈ ਵੀ ਮਹਿੰਗੇ ਸਾਰਿਆਂ ਜਾਏ ਚੰਡੀਗੜ੍ਹ ਤੱਕ।
ਹਾਂਜੀ,
ਠੀਕ ਹੈ। ਇੱਕ ਤੁਸੀਂ ਐਂ ਦੇਖ ਲਓ ਬਾਈ, ਜਦੋਂ ਆਪਾਂ ਕਿਸੇ ਵੱਡੇ ਹਸਪਤਾਲ ਦੇ ਵਿੱਚ ਜਾਂਦੇ ਆ, ਡਾਕਟਰ ਦੇਖਦੇ ਆ ਵੀ ਜਦੋਂ ਬੰਦਿਆਂ ਨੇ 1500 ਰੁਪਏ ਆਪਣੀ ਫੀਸ ਦਾ ਦੇਤਾ, ਵੀ ਬੰਦੇ ਤੋਂ ਝਾੜ ਲਓ ਜਿੰਨਾ ਮਰਜ਼ੀ ਕੁਛ ਆ, ਹਨਾ?
ਬਿਲਕੁਲ ਬਿਲਕੁਲ ਵੀਰੇ, ਝਾੜਦੇ ਆ, ਝਾੜਦੇ ਆ ਬਿਲਕੁਲ।
ਬਿਲਕੁਲ। ਤੇ ਭੈਣੇ ਉਦੋਂ ਫਿਰ ਜਮਾ ਆਸ ਟੁੱਟ ਗਈ ਸੀਗੀ?
ਹਾਂਜੀ ਵੀਰੇ, ਜਮਾਂ ਹੀ ਆਸ ਟੁੱਟ ਗਈ ਸੀ। ਡਾਕਟਰਾਂ ਨੇ ਕਹਿਤਾ ਸੀਗਾ ਵੀ ਟਿਊਬਾਂ ਬਲੌਕ ਨੇ, ਵੀ ਬੱਚਾ ਹੋਣਾ ਹੀ ਨਹੀਂ ਹੈ ਤੁਹਾਡੇ, ਤੁਸੀਂ IVF ਰਾਹੀਂ ਬੱਚਾ ਲੈ ਲਓ।
ਅੱਛਾ, ਕਹਿੰਦੇ ਬੱਚਾ ਹੋਣਾ ਹੀ ਨਹੀਂ, ਵੀ IVF ਕਰਵਾ ਲਓ।
ਹੋਣਾ ਹੀ ਨਹੀਂ ਗਾ, ਹਾਂਜੀ। IVF ਕਰਵਾ ਲਓ। ਹਾਂਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਆਹ ਆਪਾਂ ਇਹੋ ਜਿਹੀ ਵੀਡੀਓ ਲੈ ਕੇ ਆਇਆਂਗੇ ਵੀ ਪਤਾ ਨਹੀਂ ਕਿੰਨੇ ਹੀ ਘਰਾਂ ਦੇ ਵਿੱਚ ਚਿਰਾਗ ਕਹੀਏ ਆਪਾਂ ਵੀ ਪੈਦਾ ਹੋਣ ਦੀ, ਜਲਨ ਦੀ ਬਾਈ ਜਿਹੜੀ ਆਸ ਆ ਗਈ, ਉਹ ਪੈਦਾ ਹੋ ਜਾਣੀ ਹੈਗੀ। ਇਹ ਆਪਾਂ ਅੱਜ ਬੈਠੇ ਆਂਗੇ ਮਹਿਲ ਕਲਾਂ ਦੇ ਕੋਲੇ, ਪਿੰਡ ਮਹਿਲ ਖੁਰਦ ਹੈ, ਜ਼ਿਲ੍ਹਾ ਬਰਨਾਲਾ। ਡਾਕਟਰ ਅਮਰਜੀਤ ਸਿੰਘ ਕੁੱਕੂ ਜੀ ਨੇਗੇ, ਜਿਹੜੇ ਕਿ ਆਯੁਰਵੈਦ ਦੇ ਵਿੱਚ ਬਹੁਤ ਜ਼ਿਆਦਾ ਮਹਾਰਤ ਹਾਸਲ ਹੈ। ਆਹ ਆਪਣੇ ਨਾਲ ਬਾਈ ਜਿੰਨੇ ਪਰਿਵਾਰ ਬੈਠੇ ਨੇ ਤੇ ਆਹ ਜਿੰਨੇ ਹੱਸਦੇ ਖੇਡਦੇ ਨੰਨੇ ਮੁੰਨੇ ਚਿਹਰੇ ਬੈਠੇ ਨੇ ਨਾ ਬਾਈ, ਇਹ ਸਾਰੇ ਇਸ ਘਰੋਂ ਡਾਕਟਰ ਅਮਰਜੀਤ ਸਿੰਘ ਜੀ ਦੀ ਸਿਰਫ 15-15, 20-20 ਦਿਨਾਂ ਦੀ ਜਾਂ ਮਹੀਨੇ ਮਹੀਨੇ ਦੀ ਦਵਾਈ ਦੇ ਨਾਲ ਪੋਜ਼ਿਟਿਵ ਰਿਜ਼ਲਟ ਆਏ ਹੋਏ ਨੇਗੇ। ਇੱਥੋਂ ਤੱਕ ਹੀ ਨਹੀਂ, ਬਹੁਤ ਸਾਲ ਹੋ ਗਏ, ਆਪਾਂ ਕਹੀਏ ਵੀ ਡਾਕਟਰ ਸਾਹਿਬ ਦਾ ਪੁਰਾਣਾ ਤਜਰਬਾ ਗਾ, ਆਪਦੀ ਡਾਕਟਰ ਸਾਹਿਬ ਦੀ 60-65 ਸਾਲ ਦੀ ਉਮਰ ਹੋ ਗਈ ਤੇ ਕਿੰਨੇ ਹੀ ਜੋੜਿਆਂ ਨੂੰ ਜਿਨ੍ਹਾਂ ਨੂੰ ਹਸਪਤਾਲਾਂ ਦੇ ਵਿੱਚੋਂ ਜਵਾਬ ਦੇਤਾ ਸੀ, ਜਿਨ੍ਹਾਂ ਨੇ ਲੱਖਾਂ ਰੁਪਈਆ ਹਸਪਤਾਲਾਂ ਦੇ ਵਿੱਚ ਖਰਚਤਾ ਸੀਗਾ ਤੇ ਮਗਰੋਂ ਡਾਕਟਰਾਂ ਨੇ ਕਹਿਤਾ ਸੀਗਾ ਵੀ ਬਾਈ ਇਹ ਤਾਂ ਕੁਦਰਤ ਦੇ ਹੱਥ ਹੈ, ਵੀ ਕੁਦਰਤ ਨੇ ਜਿਹੜਾ ਕੁਝ ਕਰਨਾ ਉਹੀ ਹੋਊਗਾ, ਵੀ ਸਾਡੀਆਂ ਦਵਾਈਆਂ ਬੇਵੱਸ ਨੇ। ਜਦੋਂ ਉਹਨਾਂ ਨੂੰ ਗਾਹਾਂ ਦੀ ਗਾਹਾਂ ਪਤਾ ਲੱਗਿਆ ਨਾ, ਤਾਂ ਬੰਦੇ ਉਰੇ ਪਹੁੰਚੇ। ਜਿਵੇਂ ਉਰੇ ਤੁਹਾਨੂੰ ਮੈਂ ਬੁਲਾਉਣਾ, ਸਭ ਤੋਂ ਪਹਿਲਾਂ ਆਪਣੇ ਨਾਲ ਭੈਣ ਬੈਠੀ ਹੈਗੀ। ਭੈਣੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭੈਣੇ, ਤੁਹਾਡੇ ਵਿਆਹ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਸੀ?
8 ਸਾਲ ਹੋ ਗਏ ਸੀ ਵੀਰੇ।
8 ਸਾਲ ਹੋ ਗਏ ਸੀ।
ਹਾਂਜੀ।
ਮੰਨ ਲਓ ਵੀ ਕੋਈ ਬੱਚਾ ਨਹੀਂ ਸੀ ਹੋਇਆ?
ਕੋਈ ਬੱਚਾ ਨਹੀਂ ਸੀ।
ਤੇ ਹਸਪਤਾਲਾਂ ਦੇ ਵਿੱਚ ਦਵਾਈਆਂ?
ਹਸਪਤਾਲਾਂ 'ਚ ਤਾਂ ਵੀਰੇ ਪਤਾ ਹੀ ਨਹੀਂ ਕਿੰਨੀਆਂ ਕੁ ਚ ਖਾ ਲਈਆਂ ਸੀਗੀਆਂ, ਇੱਕ ਛੱਡ ਦੂਜਾ, ਦੂਜਾ ਕਿਸੇ ਨੇ ਉੱਥੇ ਦੱਸਤਾ ਉੱਥੇ ਜਾਓ, ਉੱਥੇ ਦੱਸਤਾ ਉੱਥੇ ਜਾਓ, ਬਹੁਤ ਦਵਾਈਆਂ ਖਾਧੀਆਂ।
ਠੀਕ ਹੈ। ਤੇ ਭੈਣੇ, ਉਦੋਂ ਫਿਰ ਜਮਾਂ ਆਸ ਟੁੱਟ ਗਈ ਸੀਗੀ?
ਹਾਂਜੀ ਵੀਰੇ, ਜਮਾਂ ਹੀ ਆਸ ਟੁੱਟ ਗਈ ਸੀ। ਡਾਕਟਰਾਂ ਨੇ ਕਹਿਤਾ ਸੀਗਾ ਵੀ ਟਿਊਬਾਂ ਬਲੌਕ ਨੇ, ਵੀ ਬੱਚਾ ਹੋਣਾ ਹੀ ਨਹੀਂ ਹੈ ਤੁਹਾਡੇ, ਤੁਸੀਂ IVF ਰਾਹੀਂ ਬੱਚਾ ਲੈ ਲਓ।
ਅੱਛਾ, ਕਹਿੰਦੇ ਬੱਚਾ ਹੋਣਾ ਹੀ ਨਹੀਂ, ਵੀ IVF ਕਰਵਾ ਲਓ।
ਹੋਣਾ ਹੀ ਨਹੀਂ ਗਾ। ਹਾਂਜੀ, IVF ਕਰਵਾ ਲਓ। ਹਾਂਜੀ।
ਭਰਾਵੋ, ਇਹ ਬਹੁਤ ਵੱਡਾ ਸਕੈਮ ਆ। ਜਿਵੇਂ ਬਾਈ ਲੱਖਾ ਸਿਧਾਣਾ ਕਹਿੰਦਾ ਹੁੰਦਾਗਾ ਵੀ ਡਾਕਟਰਾਂ ਨੇ ਪੈਸੇ ਲੁੱਟਣ ਦਾ ਉਹ ਕਰਿਆ ਵਿਆ, ਤੇ ਉਹ IVF ਰਾਹੀਂ ਆਪਾਂ ਨੂੰ ਕੀ ਪਤਾ ਵੀ ਉਹਨਾਂ ਨੇ ਕੀ ਕਰ ਦੇਣਾ, ਕੀ ਉਹ ਆ, ਹਨਾ। ਤੇ ਫਿਰ ਭੈਣੇ, ਡਾਕਟਰ ਅਮਰਜੀਤ ਸਿੰਘ ਕੁੱਕੂ ਬਾਰੇ ਕਿੱਥੋਂ ਪਤਾ ਲੱਗਿਆ, ਜਿਨ੍ਹਾਂ ਦੇ ਆਪਾਂ ਘਰੇ ਬੈਠੇ ਆ?
ਇੱਦਾਂ ਹੀ ਮੇਰੇ ਹਸਬੈਂਡ ਨਾਰਾਜ਼ ਹੋਏ, ਕਿਸੇ ਦੇ ਘਰੇ ਗਏ, ਉਹਨਾਂ ਨੇ ਇੱਦਾਂ ਕਿਹਾ, ਪੁੱਛਿਆ ਇਹਨਾਂ ਨੂੰ ਵੀ ਕੀ ਗੱਲ ਹੋਈ, ਤੁਸੀਂ ਐਂ ਕਹੋ, ਕਹਿੰਦੇ ਬੱਚਾ ਨਹੀਂ ਹੋ ਰਿਹਾ, ਵੀ ਡਾਕਟਰਾਂ ਨੇ ਵੀ ਜਵਾਬ ਦਿੱਤਾ ਪਿਆ।
ਠੀਕ ਹੈ।
ਫਿਰ ਉਹਨਾਂ ਨੇ ਦੱਸਿਆ ਸਾਨੂੰ ਵੀ ਇੱਦਾਂ ਕਰਕੇ ਵੀ ਅਮਰਜੀਤ ਸਿੰਘ ਕੁੱਕੂ ਡਾਕਟਰ ਆ ਮਹਿਲ ਖੁਰਦ, ਵੀ ਤੁਸੀਂ ਇੱਕ ਵਾਰੀ ਉਹਨਾਂ ਕੋਲ ਜਾ ਕੇ ਆਓ।
ਠੀਕ ਹੈ, ਠੀਕ ਹੈ।
ਫਿਰ ਅਸੀਂ ਇਹਨਾਂ ਕੋਲ ਆਏ, ਮਸਾਂ ਹੀ ਇੱਕ ਮਹੀਨਾ ਹੀ ਦਵਾਈ ਖਾਧੀ ਅਸੀਂ, ਜਿਹਦੇ ਨਾਲ ਫਿਰ ਸਾਨੂੰ ਪ੍ਰੈਗਨੈਂਸੀ ਪੋਜ਼ੀਟਿਵ ਆ ਗਈ।
ਇੱਕ ਮਹੀਨੇ ਦੀ ਦਵਾਈ ਦੇ ਵਿੱਚ ਵਿੱਚ।
ਇੱਕ ਮਹੀਨੇ ਦੀ ਦਵਾਈ ਨਾਲ।
ਠੀਕ ਆ ਬਾਈ। ਪਹਿਲਾ ਬੱਚਾ ਆਗਾ ਆ ਫਿਰਦਾ, ਦਿਖਾ ਦੇ ਭਰਾਵਾ। ਇਹ ਕਿੰਨੇ ਸਾਲ ਦਾ ਹੋ ਗਿਆ ਭੈਣੇ?
2.25 ਸਾਲ ਦਾ।
2.25 ਸਾਲ ਦਾ।
ਹਾਂਜੀ।
ਤੇ ਦੂਜਾ ਬੱਚਾ ਹੈਗਾ, ਇਹ ਕਿੰਨੇ ਸਾਲ ਦਾ ਹੈਗਾ?
ਹਾਂਜੀ, ਦੂਜਾ ਇਹ 6 ਮਹੀਨਿਆਂ ਦਾ।
ਇਹ ਹਜੇ 6 ਮਹੀਨਿਆਂ ਦਾ ਹੀ ਆ।
ਹਾਂਜੀ।
ਠੀਕ ਆ। ਤੇ ਇਸੇ ਭੈਣ ਨੇ ਫਿਰ ਆ ਬਾਈ ਹੋਰਾਂ ਨੂੰ ਦੱਸਿਆ, ਆਪਣੇ ਨਾਲ ਬਾਈ ਬੈਠਾਗਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਤੁਹਾਡਾ ਕੀ ਨਾਮ ਹੈ ਜੀ?
ਤਰਲੋਚਨ ਸਿੰਘ ਜੀ।
ਤਰਲੋਚਨ ਸਿੰਘ। ਤਰਲੋਚਨ ਬਾਈ, ਕਿਹੜਾ ਪਿੰਡ ਆ ਤੁਹਾਡਾ?
ਕਾਲਸਾ ਪਿੰਡ ਹੈ ਵੀਰੇ।
ਕਾਲਸਾ। ਤੇ ਬਾਈ ਤੁਹਾਨੂੰ ਇਹ ਭੈਣ ਨੇ ਦੱਸ ਪਾਈ ਹਨਾ?
ਹਾਂ ਬਿਲਕੁਲ ਵੀਰੇ।
ਤੁਹਾਡੇ ਵਿਆਹ ਹੋਏ ਨੂੰ ਕਿੰਨੇ ਸਾਲ ਹੋ ਗਏ ਸੀ ਬਾਈ?
ਵਿਆਹ ਹੋਏ ਨੂੰ ਵੀਰੇ 15 ਸਾਲ ਹੋ ਗਏ ਸੀ।
15 ਸਾਲ।
ਹਾਂਜੀ, ਦੋ ਬੇਟੀਆਂ ਸੀ ਪਹਿਲਾਂ, ਉਸ ਤੋਂ ਬਾਅਦ 11 ਸਾਲ ਪ੍ਰੈਗਨੈਂਸੀ ਨਹੀਂ ਹੋਈ।
ਠੀਕ ਹੈ।
ਹਾਂਜੀ।
ਜਾਣੀ ਕਿ ਜਿਵੇਂ ਆਪਾਂ ਕਹਿੰਦੇ ਵੀ ਕਈ ਵਾਰ ਜਿਵੇਂ ਦੋ ਬੱਚੇ ਹੋ ਗਏ ਜਾਂ ਇੱਕ ਬੱਚਾ ਹੋ ਗਿਆ, ਉਦੋਂ ਬਾਅਦ ਮੁੜ ਕੇ 11 ਸਾਲ ਪ੍ਰੈਗਨੈਂਸੀ ਨਹੀਂ ਹੋਈ।
ਨਹੀਂ ਹੋਈ ਵੀਰੇ, ਬਹੁਤ ਥਾਵੇਂ ਮੈਡੀਸਨਾਂ ਲਈਆਂ, ਬਹੁਤ ਹਸਪੀਟਲਾਂ 'ਚ ਗਏ, ਕਿਤੋਂ ਨਹੀਂ ਹੋਈ।
ਠੀਕ ਹੈ। ਆਪਾਂ ਕਿਸੇ ਹਸਪੀਟਲ ਦਾ ਨਾਂ ਨਹੀਂ ਲੈਣਾ ਵੀਡੀਓ ਦੇ ਵਿੱਚ।
ਹਾਂਜੀ।
ਜਾਣੀ ਕਹੀਏ ਬਾਈ ਵੀ ਮਹਿੰਗੇ ਸਾਰੇ ਜਾਏ,
ਸਾਰੇ ਮਹਿੰਗੇ ਤੋਂ ਚੰਡੀਗੜ੍ਹ ਤੱਕ ਜਾਇਆ ਸੀ ਵੀਰੇ।
ਚੰਡੀਗੜ੍ਹ ਤੱਕ।
ਹਾਂਜੀ।
ਠੀਕ ਹੈ। ਇੱਕ ਤੁਸੀਂ ਐਂ ਦੇਖ ਲਓ ਬਾਈ, ਜਦੋਂ ਆਪਾਂ ਕਿਸੇ ਵੱਡੇ ਹਸਪਤਾਲ ਦੇ ਵਿੱਚ ਜਾਂਦੇ ਆ, ਡਾਕਟਰ ਦੇਖਦੇ ਆ ਵੀ ਜਦੋਂ ਬੰਦਿਆਂ ਨੇ 1500 ਰੁਪਏ ਆਪਣੀ ਫੀਸ ਦਾ ਦੇਤਾ, ਵੀ ਬੰਦੇ ਤੋਂ ਝਾੜ ਲਓ ਜਿੰਨਾ ਮਰਜ਼ੀ ਕੁਛ ਆ, ਹਨਾ?
ਬਿਲਕੁਲ ਬਿਲਕੁਲ ਵੀਰੇ, ਝਾੜਦੇ ਆ, ਝਾੜਦੇ ਆ, ਬਿਲਕੁਲ ਝਾੜਦੇ ਆ।
ਬਿਲਕੁਲ। ਤੇ ਫਿਰ ਜਦੋਂ ਇੱਥੇ ਆਈ ਬਾਈ, ਇਹ ਭੈਣ ਨੇ ਦੱਸਿਆ ਹਨਾ, ਤਾਂ ਕਿੰਨੇ ਕੁ ਦਿਨ ਦਵਾਈ ਖਾਧੀ ਬਾਈ?
ਹਾਂਜੀ। ਵੀਰੇ ਅਸੀਂ ਮਹੀਨੇ ਤੋਂ ਘੱਟ ਹੀ ਸੀ, 5-4 ਦਿਨ, 25-26 ਕੁ ਦਿਨ ਦਵਾਈ ਖਾਧੀ।
ਮਹੀਨੇ ਤੋਂ ਘੱਟ ਹੀ ਸੀ।
ਹਾਂਜੀ।
ਠੀਕ ਹੈ। ਤੇ ਜਿਹੜੀ ਆਪਾਂ ਨੂੰ ਬਾਈ ਦੱਸਦਾ ਸੀਗਾ ਡਾਕਟਰ ਸਾਹਿਬ ਦਾ ਬੇਟਾ ਵੀ, ਜਦੋਂ ਤੁਹਾਨੂੰ ਪਤਾ ਲੱਗਿਆ ਕਹਿੰਦਾ ਬਾਈ ਥੱਲੇ ਹੀ ਬਹਿ ਗਿਆ, ਉਹ ਗੱਲ ਕਿਵੇਂ ਸੀਗੀ?
ਬਿਲਕੁਲ ਵੀਰੇ, ਇਮੋਸ਼ਨਲ ਹੋ ਜਾਂਦਾ ਬੰਦਾ ਵੀ ਇੰਨੇ ਚਿਰ ਬਾਅਦ ਆਏ, ਮੰਨ ਲਓ ਯਕੀਨ ਜਿਹਾ ਹੀ ਨਹੀਂ ਆਉਂਦਾ ਨਾ, ਬੰਦੇ ਦਾ ਮਨ ਖਰਾਬ ਹੋ ਜਾਂਦਾ, ਅੱਖਾਂ ਭਰ ਆਉਂਦੀਆਂ ਨੇ ਵੀ ਆਹ ਕਿਵੇਂ, ਵੀ ਕਿਵੇਂ ਖੁਸ਼ੀ ਵਿੱਚ ਹੀ ਮੰਨ ਲਓ ਮਨ ਹੋ ਜਾਂਦਾ ਇੱਦਾਂ ਵੀਰੇ।
ਠੀਕ ਹੈ। ਹਾਂ, ਸਹੀ ਗੱਲ ਹੈ। ਹਾਂ ਹਾਂ ਹਾਂ, ਸਹੀ ਗੱਲ ਹੈ।
ਹਾਂਜੀ।
ਵੀ ਇੱਥੇ ਜਦੋਂ ਡਾਕਟਰ ਸਾਹਿਬ ਕੋਲੇ ਆ ਕੇ ਪਤਾ ਲੱਗਿਆ ਵੀ ਪੋਜ਼ਿਟਿਵ ਹੈ।
ਹਾਂ, ਪਤਾ ਲੱਗਿਆ ਪੋਜ਼ੀਟਿਵ ਆ। ਹਾਂਜੀ ਵੀਰੇ, ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਫੇਰ ਬਾਈ ਦੇ ਘਰੇ ਬਾਈ ਆਹ ਬੇਟੇ ਨੇ ਜਨਮ ਲੈਤਾ।
ਹਾਂਜੀ ਹਾਂਜੀ।
ਭੈਣੇ, ਤੁਸੀਂ ਵੀ ਮੰਨ ਲਓ ਵੀ ਜਿਵੇਂ ਡਾਕਟਰ ਦੇਖ ਦਵਾਈਆਂ ਖਾ ਖਾ ਕੇ ਉਹ ਕਰੀ ਜਾਂਦੇ ਆ, ਹਨਾ?
ਹਾਂਜੀ ਵੀਰੇ।
ਠੀਕ ਹੈ। ਤੇ ਉਦੋਂ ਫਿਰ ਕਿੰਨਾ ਕੁ ਨੈਗੇਟਿਵ ਹੋ ਗਏ ਸੀ ਪੂਰਾ ਜ਼ਿਆਦੇ?
ਬਹੁਤ ਜ਼ਿਆਦਾ ਵੀਰੇ, ਮਾਈਂਡ ਟੁੱਟ ਗਿਆ ਸੀ, ਮਤਲਬ ਵੀ ਹੁਣ ਕਿਤੋਂ ਦਵਾਈ ਲੈਣੀ ਨਹੀਂ ਹੈਗੀ।
ਠੀਕ ਹੈ।
ਹਾਂਜੀ। ਤੇ ਫਿਰ
ਕਿ ਦਵਾਈਆਂ ਬਾਈ ਖਾ ਖਾ ਕੇ ਬੰਦਾ ਅੱਕ ਜਾਂਦਾ, ਹਨਾ?
ਹਾਂਜੀ, ਫਿਰ ਇਹਨਾਂ ਨੇ ਦੀਦੀ ਉਹਨਾਂ ਨੇ ਸਾਨੂੰ ਦੱਸਿਆ ਤੇ ਮੈਂ ਇਹਨਾਂ ਕੋਲੇ ਮਨਾ ਕਰਤਾ ਸੀ ਵੀ ਨਹੀਂ, ਮੇਰਾ ਮਨ ਹੁਣ ਨਹੀਂ ਕਰਦਾ ਦਵਾਈ ਖਾਣ ਨੂੰ, ਵੀ ਮੈਂ ਬਹੁਤ ਖਾ ਲਈਆਂ।
ਠੀਕ ਹੈ। ਹਾਂ, ਆਪਾਂ ਨੂੰ ਕਈ ਵਾਰ ਐ ਹੁੰਦਾ ਸੀ ਬਾਈ ਐਡੇ ਐਡੇ ਹਸਪਤਾਲਾਂ 'ਚ ਜਾਇਆ ਏ ਵੀ ਯਾਰ ਆਮ ਇੱਕ ਪਿੰਡ ਦੇ ਵਿੱਚ ਡਾਕਟਰ ਬੈਠਾਗਾ, ਆਪਦੇ ਘਰੇ ਦਵਾਈਆਂ ਦੇਈ ਜਾਂਦਾ, ਹਨਾ?
ਹਾਂਜੀ। ਹਾਂਜੀ, ਫਿਰ ਉਹ ਚਲੋ ਇਹਨਾਂ ਨੇ ਕਿਹਾ ਵੀ ਸਾਡੇ ਕਹਿਣ 'ਤੇ ਇੱਕ ਵਾਰੀ ਜਾ ਕੇ ਦੇਖੋ।
ਠੀਕ ਹੈ।
ਹਾਂਜੀ, ਅਸੀਂ ਇੱਥੇ ਆਏ, ਸਰ ਕੋਲੇ ਗੱਲਬਾਤ ਸਾਰੀ ਕੀਤੀ ਤੇ ਇਹਨਾਂ ਨੇ ਸਾਨੂੰ ਮੈਡੀਸਨ ਦਿੱਤੀ ਤੇ ਸਿਰਫ 20 ਤੋਂ 25 ਦਿਨ ਹੀ ਮੈਂ ਮੈਡੀਸਨ ਖਾਧੀ ਸੀਗੀ, ਹਜੇ ਪੂਰੇ ਮਹੀਨਾ ਵੀ ਨਹੀਂ ਖਾਧੀ ਸੀਗੀ।
ਠੀਕ ਹੈ। 20-25 ਦਿਨਾਂ ਦੇ ਵਿੱਚ।
ਹਾਂਜੀ, ਉਹ ਦੂਜਾ ਟੈਸਟ ਕਰਵਾਇਆ, ਪੋਜ਼ੀਟਿਵ ਆਇਆ।
ਠੀਕ ਹੈ।
ਹਾਂਜੀ।
ਚਲੋ ਵਧੀਆ ਬਾਈ, ਕਿੰਨੇ ਸਾਲ ਦਾ ਹੋ ਗਿਆ ਹੁਣ ਬੱਚਾ ਇਹ ਆਪਣਾ? ਇਹ 1 ਸਾਲ 2 ਮਹੀਨਿਆਂ ਦਾ, ਯਾਨੀ ਕਿ ਪਹਿਲਾਂ ਵਾਲੀ ਛੋਟੀ ਦੋ ਗੁੜੀਆਂ ਤੋਂ ਬਾਅਦ ਇਹ 12 ਸਾਲ ਬਾਅਦ ਹੋਇਆ।
1 ਸਾਲ 2 ਮਹੀਨੇ ਦਾ। 2 ਮਹੀਨੇ ਦਾ, ਹਾਂਜੀ। ਹਾਂਜੀ, 12 ਸਾਲ ਬਾਅਦ ਵੀਰੇ, ਹਾਂਜੀ।
12 ਸਾਲ ਬਾਅਦ ਵੀਰੇ।
12 ਸਾਲ ਬਾਅਦ ਦੇਖ ਲਓ ਬਾਈ, ਜਿਵੇਂ ਆਪਾਂ ਕਹਿੰਦੇ ਵੀ ਰੂੜੀ ਦੀ ਵੀ ਸੁਣੀ ਜਾਂਦੀ ਆ, ਉਹ ਇੱਕ ਵਾਕਿਆ ਹੋਇਆ। ਤੇ ਉਦੋਂ ਬਾਅਦ ਬਾਈ ਤਰਲੋਚਨ ਸਿੰਘ ਨੇ ਕੈਨੇਡਾ, ਅਮਰੀਕਾ ਦੇ ਵਿੱਚ ਹੋਰ ਪਤਾ ਨਹੀਂ ਕਿੱਥੇ ਕਿੱਥੇ ਦਵਾਈਆਂ ਡਾਕਟਰ ਸਾਹਿਬ ਤੋਂ ਕੋਰੀਅਰ ਕਰਵਾਤੀਆਂ। ਬਾਈ ਕਹਿੰਦਾ ਕਈ ਵਾਰ ਤਾਂ ਨਾ ਅਗਲੇ ਨੂੰ ਬਾਹਰੋਂ ਬੈਠਿਆਂ ਨੂੰ ਕਹਿ ਜਾਂਦੇ ਵੀ ਡਾਕਟਰ ਸਾਹਿਬ ਨੂੰ ਪੈਸੇ ਪਾ ਦਿਓ, ਕੋਰੀਅਰ ਦਾ ਖਰਚਾ ਪਾ ਦਿਓ, ਵੀ ਦਵਾਈ ਤੁਹਾਡੇ ਤੱਕ ਪਹੁੰਚ ਜੂਗੀ। ਪਰ ਤੁਸੀਂ ਕਰਨਾ ਕੀ ਆ, ਤੁਸੀਂ ਕਿਸੇ ਵੀ ਕੰਟਰੀ ਦੇ ਕੋਨੇ 'ਚ ਬੈਠੇ ਹੋ, ਤੁਹਾਡੇ ਜਿਹੜੇ ਟੈਸਟ ਹੋਏ ਨੇਗੇ ਉਹਨਾਂ ਦੀਆਂ ਰਿਪੋਰਟਾਂ ਉੱਪਰ ਦਿੱਤੇ ਹੋਏ ਨੰਬਰ ਤੇ WhatsApp ਕਰ ਦਿਓ, ਤੁਹਾਨੂੰ ਬਾਈ ਜਿਹੜੀ ਦਵਾਈ ਆ ਪਹੁੰਚ ਜੂਗੀ। ਤੇ ਬਾਈ ਕਿੰਨੀਆਂ ਕੁ ਬੰਦੇ ਨੂੰ ਘੱਟੋ ਘੱਟ ਤੁਸੀਂ ਦਵਾਈਆਂ ਉਹ ਕਰਵਾ ਦੀਆਂ?
ਮੈਂ 17-18 ਜਣਿਆਂ ਨੂੰ ਦਵਾਤੀ ਵੀਰੇ।
17-18 ਜਣਿਆਂ ਨੂੰ, ਸਾਰਿਆਂ ਦੇ ਪੋਜ਼ਿਟਿਵ ਨੇ?
ਹਾਂਜੀ, ਸਾਰਿਆਂ ਦੇ ਪੋਜ਼ੀਟਿਵ ਨੇ।
ਠੀਕ ਹੈ, ਬਿਲਕੁਲ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਇੱਕ ਭੈਣ ਆਪਣੇ ਕੋਲ ਇਹ ਬੈਠੀ ਹੈਗੀ, ਇਹਦੇ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ। ਇਹ ਇੱਥੇ ਬਾਈ ਕੇ ਪਰਿਵਾਰ ਦੇ ਵਿੱਚੋਂ ਹੀ ਹੈਗੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਭੈਣੇ ਮੈਂ ਸੁਣਿਆ ਵੀ ਤੁਹਾਡੇ ਆਪਦੇ ਜੇਠ ਸਾਹਿਬ ਜੀ ਦਾ ਘਰ ਹੀ ਹੈ ਇਹ?
ਹਾਂਜੀ।
ਠੀਕ ਹੈ। ਤੇ ਤੁਹਾਡੇ ਵਿਆਹ ਹੋਏ ਨੂੰ ਕਿੰਨਾ ਸਮਾਂ ਹੋ ਗਿਆ ਸੀ?
ਮੇਰੇ 3 ਸਾਲ ਹੋ ਗਏ ਸੀ ਵੀਰੇ।
3 ਸਾਲ।
ਹਾਂਜੀ।
ਕੋਈ ਡਾਕਟਰਾਂ ਤੋਂ ਦਵਾਈ ਵਗੈਰਾ ਲਈ ਸੀ ਕਿਤੋਂ?
ਹਾਂਜੀ, ਲਈ ਸੀ।
ਠੀਕ ਹੈ।
ਅਤੇ ਕਿਤੋਂ ਨਹੀਂ ਹੋਇਆ ਸੀ ਜੀ।
ਠੀਕ ਹੈ।
ਫਿਰ ਇਹ ਮਿਲੇ ਸੀਗੇ ਅਤੇ ਫਿਰ ਇਹਨਾਂ ਨੇ ਕਿਹਾ ਵੀ ਆਪਣੇ ਤਾਂ ਘਰੇ ਦਵਾਈ ਦਿੰਦੇ ਹਾਂ।
ਠੀਕ ਹੈ।
ਫਿਰ ਮੇਰੇ ਸਹੁਰਾ ਸਾਹਿਬ ਨੂੰ ਕਹਿ ਤਾ ਜਦੋਂ ਫਿਰ ਉਹਨਾਂ ਨੇ ਦਵਾਈ ਸੀਗੀ।
ਠੀਕ ਹੈ।
ਹਾਂਜੀ।
ਪਹਿਲਾ ਬੇਟਾ ਤੁਹਾਡਾ ਕਿਹੜਾ, ਇਹ ਮੁੰਡਾ ਗਾ?
ਨਹੀਂ, ਪਹਿਲਾਂ ਮੇਰੇ ਬੇਟੀ ਆ।
ਅੱਛਾ, ਪਹਿਲਾਂ ਬੇਟੀ ਹੈਗੀ।
ਹਾਂਜੀ।
ਠੀਕ ਹੈ। ਹੁਣ ਕਿਹੜਾ ਬੱਚਾ ਤੁਹਾਡੇ ਕੋਲੇ?
ਇਹ ਬੇਟਾ ਵੀ ਆ, ਇਹ ਬੇਟੀ ਵੀ ਆ।
ਅੱਛਾ, ਇਹ ਬੇਟਾ ਤੇ ਇਹ ਬੇਟੀ ਹੈ।
ਤਿੰਨ।
ਇੱਕ ਬੇਟੀ ਉਹ ਤੋਂ ਵੱਡੀ ਹੈਗੀ।
ਹਾਂਜੀ।
ਠੀਕ ਹੈ। ਸਾਰੇ ਮੰਨ ਲਓ ਵੀ ਇੱਥੋਂ ਡਾਕਟਰ ਸਾਹਿਬ ਤੋਂ ਹੀ?
ਹਾਂਜੀ ਹਾਂਜੀ।
ਠੀਕ ਹੈ। ਦੇਖ ਲਓ ਭਰਾਵੋ, ਬਾਈ ਰਿਜ਼ਲਟ ਤੁਹਾਡੇ ਸਾਹਮਣੇ ਆ। ਵੀਰ ਬਣ ਕੇ ਮੈਂ ਕਹਿੰਦਾ ਵੀ ਯਾਰ ਐਵੇਂ ਹਸਪਤਾਲਾਂ ਦੇ ਵਿੱਚ ਪੈਸੇ ਪੱਟਣ ਨਾਲੋਂ ਨਾ ਡਾਕਟਰ ਉੱਥੇ ਇਹੀ ਸੁਝਾਅ ਦਿੰਦੇ ਹੁੰਦੇ ਵੀ ਬਈ ਆਹ ਕਰਾ ਲਓ, IVF ਕਰਾ ਲਓ, ਆਹ ਕਰਾ ਲਓ। ਜਿਵੇਂ ਆ ਭੈਣ ਨੂੰ ਕਹਿਤਾ ਦੀ ਲਾਈਨ ਕਹਿਤਾ, ਕਹਿੰਦੇ ਤੇਰੀਆਂ ਤਾਂ ਟਿਊਬਾਂ ਹੀ ਬਲੌਕ ਨੇ, ਕਦੇ ਬੱਚਾ ਹੋ ਹੀ ਨਹੀਂ ਸਕਦਾ। ਤੁਸੀਂ ਐਂ ਸੋਚੋ ਵੀ ਜਦੋਂ ਕਿਸੇ ਪਰਿਵਾਰ ਨੂੰ ਤਰਲੋਚਨ ਬਾਈ ਇਹ ਗੱਲ ਪਤਾ ਲੱਗਦੀ ਆ ਹਨਾ ਵੀ ਤੇਰੇ ਤਾਂ ਕਦੇ ਬੱਚਾ ਹੋ ਹੀ ਨਹੀਂ ਸਕਦਾ, ਦੇਖ ਮੈਂ ਕਹਿੰਦਾ ਵੀ ਉਹ ਪਰਿਵਾਰ ਦੇ ਉੱਪਰ, ਉਹ ਜੋੜੇ ਦੇ ਉੱਪਰ ਕੀ ਬੀਤਦੀ ਆ ਨਾ, ਉਹ ਉਹੀ ਜਾਣ ਸਕਦਾ। ਬਾਈ ਹੋਰਾਂ ਨੂੰ ਕਹਿੰਦੇ ਜਦੋਂ ਕਿਸੇ ਡਾਕਟਰਾਂ ਕੋਲੇ ਜਾਂਦੇ, ਉਹ ਕਹਿੰਦੇ ਯਾਰ ਸਾਰੀਆਂ ਤੁਹਾਡੀਆਂ ਰਿਪੋਰਟਾਂ ਓਕੇ ਨੇ, ਕੋਈ ਉਹ ਨਹੀਂ ਹੈਗਾ, ਸਾਰਾ ਕੁਝ ਠੀਕ ਹੈ। ਤੇ ਬਾਈ ਉਹ ਫੇਰ ਕਹਿੰਦੇ ਮਤਲਬ ਵੀ ਕੁਦਰਤ ਤੇ ਛੱਡੋ ਗੱਲ।
ਵੀ ਕੁਦਰਤ ਤੇ ਛੱਡੋ ਗੱਲ, ਵੀ ਕੋਈ ਪ੍ਰੋਬਲਮ ਹੈ ਨਹੀਂ ਤੁਹਾਨੂੰ ਦੋਨਾਂ ਜੀਆਂ ਨੂੰ।
ਠੀਕ ਹੈ, ਠੀਕ ਹੈ।
ਹਾਂਜੀ।
ਇਹ ਵੀ ਕਿਉਂ ਬਾਹਲੇ ਕੇਸ ਇਹੋ ਜਿਹੇ ਹੁੰਦੇ ਨੇਗੇ ਵੀ ਸਾਰਾ ਕੁਝ ਠੀਕ ਹੁੰਦਾ, ਫਿਰ ਵੀ ਮੰਨ ਲਓ ਵੀ ਬੱਚਾ ਕਨਸੀਵ ਨਹੀਂ ਹੋ ਰਿਹਾ। ਪਰ ਉਹ ਕਿਤੇ ਨਾ ਕਿਤੇ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਕਿਤੇ ਨਾ ਕਿਤੇ ਕੋਈ ਕਮੀ ਹੁੰਦੀ ਆ ਜਿਹੜੀ ਉਹ ਐਲੋਪੈਥੀ ਵਾਲੇ ਲੱਭ ਨਹੀਂ ਸਕਦੇ। ਪਰ ਜਿਵੇਂ ਡਾਕਟਰ ਸਾਹਿਬ ਹੁਰੀਂ ਬਈ ਆਪਦੀ ਦਵਾਈ ਦਿੰਦੇ ਆ, ਆਯੁਰਵੈਦ ਦੀ ਦਵਾਈ ਦਿੰਦੇ ਆ ਨਾ, ਤਾਂ ਉਹਨੇ ਜਮਾਂ ਸਾਰਾ ਕੁਝ ਓਕੇ ਕਰ ਦਿੰਦੀ ਆ। ਬਾਈ ਬਣ ਕੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ, ਕੋਈ ਜ਼ਿਆਦਾ ਮਹਿੰਗੀ ਫੀਸ ਨਹੀਂ ਹੈਗੀ, ਕੋਈ ਜ਼ਿਆਦਾ ਮਹਿੰਗੀ ਦਵਾਈ ਨਹੀਂ ਹੈਗੀ। ਮੈਂ ਕਹਿੰਦਾ ਹਸਪਤਾਲਾਂ ਦੇ ਵਿੱਚ ਤੁਸੀਂ ਜਿੰਨੇ ਰੁਪਈਏ ਲਾਉਣੇ ਹੋ ਨਾ, ਉਦੋਂ ਤਾਂ ਬਾਹਲੇ ਗੁਣਾ ਸਸਤੀ ਦਵਾਈ ਇੱਥੇ ਮਿਲਦੀ ਹੈਗੀ ਤੇ ਤੁਹਾਨੂੰ ਰਿਜ਼ਲਟ ਵੀ ਮਹੀਨੇ 20 ਦਿਨ ਦੇ ਵਿੱਚ ਹੀ ਮਿਲ ਜਾਣਾ ਹੈਗਾ। ਤੇ ਹੁਣ ਮੈਂ ਬੇਨਤੀ ਕਰਦਾ, ਜਿਹਦੀ ਵੀ ਕਿਸੇ ਨੂੰ ਕੋਈ ਸਮੱਸਿਆ ਗਈ ਜਾਂ ਤੁਹਾਡੇ ਆਂਢ ਗੁਆਂਢ ਦੇ ਵਿੱਚ, ਦੂਰ ਰਿਸ਼ਤੇਦਾਰੀ 'ਚ ਕਿਤੇ ਵੀ ਹੋਵੇ, ਤਾਂ ਇੱਕ ਵਾਰੀ ਡਾਕਟਰ ਅਮਰਜੀਤ ਸਿੰਘ ਜੀ ਕੁੱਕੂ, ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਵਾਲੇ, ਇਹਨਾਂ ਨਾਲ ਜ਼ਰੂਰ ਸੰਪਰਕ ਕਰੋ। ਜਿਹੜੇ ਨਹੀਂ ਆ ਸਕਦੇ, ਫੋਨ ਨੰਬਰ ਦਿੱਤਾ ਹੋਇਆ, WhatsApp ਤੇ ਆਪਣੀਆਂ ਰਿਪੋਰਟਾਂ ਵਗੈਰਾ ਭੇਜ ਦਿਓ, ਆਪਦਾ ਐਡਰੈਸ ਭੇਜ ਦਿਓ ਤੇ ਜਿੰਨੀ ਇਹਨਾਂ ਨਾਲ ਕੰਸਲਟੈਂਸੀ ਕਰਕੇ ਫੀਸ ਵਗੈਰਾ ਬਣਦੀ ਹੈ, ਖਰਚਾ ਵਗੈਰਾ ਬਣਦਾ, ਉਹ ਭੇਜ ਦਿਓ। ਤੁਹਾਡੇ ਤੱਕ ਦਵਾਈ ਜਿਹੜੀ ਬਾਈ ਤੁਹਾਡੇ ਘਰੇ ਪਹੁੰਚ ਜਾਣੀ ਆ ਤੇ ਤੁਹਾਡੇ ਘਰਾਂ ਦੇ ਵਿੱਚ ਵੀ ਐਂ ਦੇਖ ਲਓ ਜਿਵੇਂ ਆ ਜਵਾਕ ਦੀਆਂ ਕਿਲਕਾਰੀਆਂ ਵੱਜਦੀਆਂ ਨੇ ਨਾ, ਜਿਹੜੇ ਦਾਦਾ ਦਾਦੀ ਜਾਂ ਜਿਹੜੇ ਮੁੰਡੇ ਕੁੜੀਆਂ ਬਾਈ ਇਹ ਕਿਲਕਾਰੀਆਂ ਸੁਣਨ ਨੂੰ ਤਰਸੇ ਪਏ ਨੇਗੇ, ਤਾਂ ਤੁਹਾਡੇ ਬਾਈ ਘਰਾਂ ਦੇ ਵਿਹੜਿਆਂ ਦੇ ਵਿੱਚ ਕਿਲਕਾਰੀਆਂ ਵੱਜਣ ਲੱਗ ਜਾਣਗੀਆਂ ਸਾਲ ਬਾਅਦ।
ਇਹ ਤਾਂ ਵੀਰੇ ਜਿੰਨੀ ਕੁ ਦੂਜੇ ਹਸਪੀਟਲਾਂ ਦੀ ਪਰਚੀ ਆ ਗਈ, ਉਨੇ ਕੁ ਦੀ ਇਹ ਤਾਂ ਇਹਨਾਂ ਦੀ ਮੈਡੀਸਨ ਆ।
ਹਾਂ, ਠੀਕ ਹੈ,
ਇੰਨਾ ਫਰਕ ਆ ਉਹਨਾਂ ਦੀ ਤਾਂ, ਉਹ ਇੰਨੀ ਪਰਚੀ ਹੋਈ ਕੱਟਦੇ ਆ ਡਾਕਟਰ ਦੀ ਫੀਸ ਦੇਖਣ ਦੀ, ਜਿੰਨੇ ਦੀ ਇਹ ਦਵਾਈ ਮਿਲ ਜਾਂਦੀ ਆ।
ਠੀਕ ਹੈ, ਠੀਕ ਹੈ।
ਹਾਂਜੀ, ਇੰਨੀ ਸਸਤੀ ਆ।
ਦੇਖ ਲਓ ਹੁਣ ਤੁਹਾਡੇ ਸਾਹਮਣੇ ਬਾਈ ਨੇ ਆਪ ਦੱਸਿਆ ਹੈਗਾ ਤੇ ਮੇਰੇ ਮੂੰਹੋਂ ਕਹਿਣ ਦੀ ਲੋੜ ਨਹੀਂ ਹੈਗੀ, ਤੇ ਇੱਕ ਵਾਰੀ ਬਾਈ ਬਣ ਕੇ ਜ਼ਰੂਰ ਪਰਤਿਆ ਕੇ ਦੇਖੋ। ਤੇ ਠੀਕ ਆ ਬਾਈ ਤਰਲੋਚਨ ਬਾਈ, ਧੰਨਵਾਦ। ਤੇ ਸਾਰਿਆਂ ਨੂੰ ਤੁਹਾਨੂੰ ਬਾਈ ਬੱਚਿਆਂ ਦੀਆਂ ਵਧਾਈਆਂ ਬਹੁਤ ਬਹੁਤ। ਪਰਮਾਤਮਾ ਕਰੇ ਵੀ ਸਾਡੇ ਪਰਿਵਾਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਤੇ ਪੂਰੇ ਭਾਰਤ ਕੀ ਪੂਰੀ ਦੁਨੀਆ ਦੇ ਵਿੱਚ ਕੋਈ ਇਹੋ ਜਿਹਾ ਪਰਿਵਾਰ ਨਾ ਹੋਵੇ ਵੀ ਜਿਹੜਾ ਬੱਚੇ ਨੂੰ ਤਰਸੇ ਤੇ ਆਪਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਇਹ ਡਾਕਟਰਾਂ ਦੇ ਜੰਜਾਲ ਦੇ ਵਿੱਚ ਵਗ ਜੇ। ਤੁਹਾਨੂੰ ਪਤਾ ਭਰਾਵੋ ਵੀ ਮੈਂ ਕਿਸੇ ਐਲੋਪੈਥੀ ਵਾਲੇ ਵੱਡੇ ਹਸਪਤਾਲ ਦੀ ਐਡ ਨਹੀਂ ਕਰਦਾ ਹੁੰਦਾ ਬਹਾਨੇ ਨਾਲ ਵੀ ਮੈਂ ਇੱਥੇ ਗਿਆ, ਮੇਰਾ ਆਹ ਬੰਦਾ ਦਾਖਲ ਸੀ, ਮੇਰਾ ਆਹ ਦਾਖਲ ਸੀ, ਹਨਾ। ਪਰ ਆਯੁਰਵੈਦ ਦੀਆਂ ਸਾਨੂੰ ਪਤਾ ਵੀ ਆਪਣੇ ਭਾਰਤ ਦਾ ਰਿਸ਼ੀਆਂ ਮੁਨੀਆਂ ਦੀ ਧਰਤੀ ਆ, ਆਯੁਰਵੈਦ ਆਪਣੇ ਭਾਰਤ ਦਾ ਸਭ ਤੋਂ ਪੁਰਾਣਾ ਇਲਾਜ ਹੈਗਾ। ਗੋਰੇ ਅੰਗਰੇਜ਼ ਵੀ ਰਿਸ਼ੀਕੇਸ਼, ਹਰਿਦੁਆਰ ਇਹਦੀ ਪੜ੍ਹਾਈ ਕਰਨ ਆਉਂਦੇ ਆ, ਇਸ ਤਰੀਕੇ ਨਾਲ ਆਪਦੀ ਜਿਹੜੀ ਬਿਮਾਰੀਆਂ ਨੇ ਉਹ ਠੀਕ ਕਰਦੇ ਨੇ। ਤੇ ਆਪਾਂ ਭਾਰਤ ਦੇ ਵਾਸੀ ਆਪਾਂ ਐਲੋਪੈਥੀ ਵਾਲੇ ਪਾਸੇ ਨੂੰ ਹੋ ਗਏ, ਆਪਦੀ ਕਮਾਈ ਲਟਾਈ ਜਾਂਦੇ ਆਂਗੇ। ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you. Share ਕਰ ਦਿਓ ਵੱਧ ਤੋਂ ਵੱਧ।